ਗੁਰਮੁਖੋ, ਲਾਂਬੂ ਲਾਇਆ ਜਿਉਂਦੇ ਬੰਦੇ ਨੂੰ। ਮਰਿਆਂ ਨੂੰ ਲਾਂਬੂ ਲੱਗਦੇ ਤਾਂ ਤੁਸੀਂ ਦੇਖੇ ਹੋਣੇ ਆ, ਜਿਉਂਦੇ ਨੂੰ ਲਾਂਬੂ ਲਾਇਆ ਭਾਈ ਸਤੀ ਦਾਸ ਨੂੰ। ਤੇ ਸਾਧ ਸੰਗਤ, ਸਾਡਾ ਇਤਿਹਾਸ ਹੈ, ਅੱਗ ਦੇ ਭਾਂਬੜ ਮਚੇ, ਅੱਗ ਦੇ ਭਾਂਬੜ, ਕਿਉਂਕਿ ਰੂੰ ਜਿਹੜਾ ਹੈ ਇਹ ਅੱਗ ਬੜੀ ਛੇਤੀ ਫੜਦਾ, ਬੜੀ ਛੇਤੀ ਸੜ ਜਾਂਦਾ ਹੈ ਰੂੰ। ਅੱਗ ਦੇ ਭਾਂਬੜ ਮਚੇ, ਅੱਗ ਚਿਹਰੇ ਤੇ ਜਾ ਪਈ, ਚਿਰੜ ਚਿਰੜ ਕਰਦਾ ਹੋਇਆ ਸਰੀਰ ਦਾ ਮਾਸ ਸੜਨ ਲੱਗ ਪਿਆ। ਭਾਈ ਸਤੀ ਦਾਸ ਜਪਜੀ ਸਾਹਿਬ ਪੜ੍ਹਨ ਲੱਗ ਪਿਆ, ਜਪਜੀ ਸਾਹਿਬ ਦਾ ਪਾਠ ਕਰਦੇ ਆ। ਥੋੜੇ ਜਿਹੇ ਟਾਈਮ 'ਚ ਸਰੀਰ ਸੜ ਗਿਆ, ਪਰ ਜਦੋਂ ਕੰਕਾਲ ਡਿੱਗਿਆ ਨਾ, ਤੇ ਕੰਕਾਲ, ਸਰੀਰ, ਹੱਡੀਆਂ, ਢਾਂਚਾ ਉਸ ਪਾਸੇ ਡਿੱਗਿਆ ਜਿੱਧਰ guru teg bahder ji ਦੇ ਚਰਨ ਸਨ। ਸਾਧ ਸੰਗਤ ਜੀ, ਤਿੰਨ ਸਿੱਖ ਚਾਂਦਣੀ ਚੌਂਕ ਵਿੱਚ ਜਦੋਂ ਸ਼ਹੀਦ ਹੋਏ, guru teg ਬਹਾਦਰ ਸਾਹਿਬ ਨਾਵੇਂ ਪਾਤਸ਼ਾਹ ਸਤਿਗੁਰਾਂ ਨੇ ਮੁਸਕਰਾ ਕੇ ਇਹ ਬਚਨ ਕੀਤਾ ਸੀ, ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ। ਜਦੋਂ ਮਹਾਰਾਜ ਨੇ ਤਿੰਨ ਵਾਰੀ ਕਿਹਾ ਨਾ, ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ, ਤੇ ਜੱਲਾਦ ਸਤਿਗੁਰਾਂ ਨੂੰ ਕਹਿਣ ਲੱਗਾ, ਤੁਹਾਨੂੰ ਡਰ ਨਹੀਂ ਲੱਗਦਾ? ਤੁਹਾਡੇ ਸਾਥੀ ਮੈਂ ਇੰਨੀ ਬੇਦਰਦੀ ਨਾਲ ਮਾਰ ਦਿੱਤੇ ਆ। ਤੇ ਮਹਾਰਾਜ ਨੂੰ ਕਿਹਾ ਵੀ ਤੁਸੀਂ ਅੱਗੋਂ ਹੱਸ ਰਹੇ ਹੋ, ਖੁਸ਼ ਹੋ ਰਹੇ ਹੋ। ਤੇ guru teg ਬਹਾਦਰ ਸਾਹਿਬ ਦਾ ਜਵਾਬ ਸੁਣਿਓ ਸਾਧ ਸੰਗਤ ਜੀ। ਮਹਾਰਾਜ ਕਹਿਣ ਲੱਗੇ, ਕਿਸੇ ਉਸਤਾਦ ਨੇ ਸ਼ਾਗਿਰਦ ਨੂੰ ਪੜ੍ਹਾਇਆ ਹੋਵੇ, ਟੀਚਰ ਨੇ ਸਟੂਡੈਂਟ ਜਿਵੇਂ ਪੜ੍ਹਾਉਂਦਾ ਹੈ, ਇੱਕ ਟੀਚਰ ਸਟੂਡੈਂਟ ਨੂੰ ਜਿਵੇਂ ਪੜ੍ਹਾਉਂਦਾ, ਕਿਸੇ ਉਸਤਾਦ ਨੇ ਸ਼ਾਗਿਰਦ ਨੂੰ ਪੜ੍ਹਾਇਆ ਹੋਵੇ ਤੇ ਸ਼ਾਗਿਰਦ ਉਹ ਪੜ੍ਹਾਈ ਵਿੱਚ ਸਫਲ ਹੋ ਜਾਵੇ, ਸਭ ਤੋਂ ਵੱਧ ਖੁਸ਼ੀ ਉਹਦੇ ਉਸਤਾਦ ਨੂੰ ਹੁੰਦੀ ਹੈ। ਇਹ ਸਾਡੇ ਸਿੱਖ ਪੜ੍ਹਾਈ ਵਿੱਚ ਸਫਲ ਹੋ ਗਏ ਹੈ, ਅਸੀਂ ਤਾਂ ਖੁਸ਼ ਹਾਂ। ਨੌਵੇਂ ਪਾਤਸ਼ਾਹ ਸਤਿਗੁਰਾਂ ਦਾ ਪਿੰਜਰਾ ਚਾਂਦਨੀ ਚੌਂਕ ਦੇ ਵਿੱਚੋਂ ਫਿਰ ਕੈਦ ਚ ਲੈ ਗਏ। ਅਗਲੇ ਦਿਨ ਸਵੇਰੇ ਹੀ ਮਹਾਰਾਜ ਸਤਿਗੁਰਾਂ ਦਾ ਪਿੰਜਰਾ ਜਿਹੜਾ ਸੀ ਉਹ ਬਾਹਰ ਲੈ ਕੇ ਆਂਦਾ, ਫਿਰ ਬੋਹੜ ਦੇ ਥੱਲੇ ਲਿਆਂਦਾ। ਕਹਿੰਦੇ ਮਹਾਰਾਜ ਅੰਤਮ ਇੱਛਾ ਦੱਸ ਦਿਓ। ਤੇ guru teg bahder sahib ਮਹਾਰਾਜ ਕਹਿਣ ਲੱਗੇ ਅਸੀਂ ਇਸ਼ਨਾਨ ਕਰਨਾ ਚਾਹੁੰਦੇ ਹਾਂ। ਭਾਵੇਂ ਦਿੱਲੀ ਵਿੱਚ ਬੜੀ ਟ੍ਰੈਫਿਕ ਹੈ, ਪਰ ਅੱਜ ਵੀ ਉੱਥੇ ਉਹ ਖੂਹੀ ਮੌਜੂਦ ਹੈ, ਜਿਵੇਂ ਆ ਤੁਹਾਡੇ ਮਗਰ ਖੂਹੀ ਹੈ ਨਾ ਪੁਰਾਣੀ, ਉੱਥੇ ਦਿੱਲੀ ਵਿੱਚ ਚਾਂਦਨੀ ਚੌਂਕ 'ਚ ਅੱਜ ਵੀ ਉਹ ਖੂਹੀ ਹੈ। ਲੋਕ ਉਹਦਾ ਜਲ ਛਕਦੇ ਨੇ, ਜਿੱਥੋਂ ਫਿਰ ਸਤਿਗੁਰਾਂ ਨੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਬੋਹੜ ਦੇ ਥੱਲੇ ਬੈਠੇ ਤੇ ਜਦੋਂ ਮਹਾਰਾਜ ਸਤਿਗੁਰੂ ਬੈਠੇ, ਜੱਲਾਦ ਤੇਗ ਤਿੱਖੀ ਕਰਦਾ ਹੈ। guru teg bahder sahib ਸਤਿਗੁਰਾਂ ਨੂੰ ਉਹ ਪੁੱਛਦਾ ਹੈ, ਕਹਿੰਦਾ ਹੈ ਤੁਹਾਨੂੰ ਡਰ ਨਹੀਂ ਲੱਗਦਾ? ਜਿਹਦੇ ਸਾਹਮਣੇ ਮੌਤ ਹੋਵੇ ਉਹਦੇ ਚਿਹਰੇ ਤੇ ਤੋਤੇ ਉੱਡੇ ਹੁੰਦੇ ਆ, ਤੁਹਾਡਾ ਚਿਹਰਾ ਖਿੜਿਆ, ਤੁਹਾਨੂੰ ਡਰ ਨਹੀਂ ਆਉਂਦਾ? ਮਹਾਰਾਜ ਕਹਿੰਦੇ ਤੂੰ ਮੈਨੂੰ ਤੇਗ ਤੋਂ ਡਰਾ ਰਿਹਾ। ਕਹਿੰਦਾ ਜੀ ਮੈਂ ਤੇਗ ਚਲਾਉਣੀ ਹੈ। guru teg bahder sahib ਕਹਿਣ ਲੱਗੇ ਤੂੰ ਡਰਾਉਣਾ, ਤੂੰ ਤੇਗ ਤੋਂ ਡਰਾਉਣਾ, ਮੈਂ ਤਾਂ ਆਪ ਹੀ ਤੇਗ ਹਾਂ। ਕਹਿਣ ਲੱਗੇ ਤੇਗ ਕਹਿੰਦੇ ਤਲਵਾਰ ਨੂੰ, ਮੈਂ ਹਾਂ ਤੇਗ, ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ, ਮੈਨੂੰ ਲਕਬ ਹੀ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਹੋ ਸਕਦੀਆਂ ਹੋ ਤੇਗਾਂ। ਮੈਂ ਤਾਂ ਜੰਮਦਿਆਂ ਹੀ ਤੇਗਾਂ ਦੀ ਛਾਂ ਮਾਣੀ, ਦੇਖ ਪਿਤਾ ਦੀਆਂ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਨੇ ਦੋ ਤੇਗਾਂ ਪਾਈਆਂ ਸਨ।
ਤੂੰ ਤੇਗ ਤੋਂ ਡਰਾਉਣਾ, ਪਰ ਮੈਂ ਆਪ ਤੇਗ ਬਹਾਦਰ ਹਾਂ, ਤੇਗ ਚਲਾ ਕੇ ਵੇਖ ਲੈ। ਸਾਧ ਸੰਗਤ, ਸਤੀ ਦਾਸ ਜੀ ਸ਼ਹੀਦ ਹੁੰਦੇ ਜਪਜੀ ਸਾਹਿਬ, ਦਿਆਲਾ ਜੀ ਸ਼ਹੀਦ ਹੁੰਦੇ ਜਪਜੀ ਸਾਹਿਬ, ਮਤੀ ਦਾਸ ਜੀ ਸ਼ਹੀਦ ਹੁੰਦੇ ਤਾਂ ਜਪਜੀ ਸਾਹਿਬ, ਤੇ ਜਦੋਂ guru teg bahder sahib ਸ਼ਹੀਦ ਹੋਣ ਲੱਗੇ ਤਾਂ ਵੀ ਜਪਜੀ ਸਾਹਿਬ ਦਾ ਪਾਠ। ਮੈਂ ਇਹ ਤਾਂ ਜ਼ੋਰ ਦੇ ਰਿਹਾ ਹਾਂ, ਸਾਡੀ ਕੌਮ ਸਾਰੀ ਨੂੰ ਅਸੀਂ ਕਹੀਏ ਨਾ ਇੱਕ ਪਾਠ ਹੀ ਜ਼ਬਾਨੀ ਆਉਂਦਾ ਹੋਵੇ ਜਪਜੀ ਸਾਹਿਬ ਦਾ, ਅਜੇ ਸਾਡੀ ਸਾਰੀ ਕੌਮ ਨੂੰ ਜਪਜੀ ਸਾਹਿਬ ਦਾ ਪਾਠ ਵੀ ਨਹੀਂ ਆਉਂਦਾ ਜ਼ਬਾਨੀ, ਸਾਰੀ ਕੌਮ ਨੂੰ। ਪ੍ਰਬੰਧਕ ਵੀਰ ਤੁਹਾਡੇ ਨੌਜਵਾਨ ਬੈਠੇ ਆ ਇੱਥੇ, ਇਹ ਸਮਾਗਮ ਬਾਬਾ ਗਰੀਬ ਦਾਸ ਜੀ ਦਾ ਬੜੇ ਛੋਟੇ ਲੈਵਲ ਤੇ ਅੰਦਰ ਹੀ ਕਰ ਲੈਂਦੇ ਸੀ, ਜਿਵੇਂ ਮੇਲਾ ਹੁੰਦਾ ਹੈ। ਪਰ ਇਹਨਾਂ ਦੀ ਸੋਚ ਚੰਗੀ ਵੀ ਇਹਨੂੰ gurmat samgam ਦੇ ਵਿੱਚ ਬਦਲੀਏ, ਗੁਰੂ ਦੀ ਗੱਲ ਹੋਵੇ, ਕੁਛ ਪਤਾ ਲੱਗੇ। ਇਹਨਾਂ ਦੀ ਸੋਚ ਨੂੰ ਗੁਰੂ ਸਾਹਿਬ ਨੇ ਭਾਗ ਲਾਤਾ। ਪਰ ਚੇਤਾ ਰੱਖਿਓ, ਇਹ ਸਾਲ ਬੜਾ ਕੀਮਤੀ ਹੈ, 350 ਸਾਲ ਸ਼ਹੀਦੀ ਦਿਹਾੜਾ। ਕੋਸ਼ਿਸ਼ ਕਰੋ, ਅਨਪੜ੍ਹ ਬੰਦਾ ਵੀ ਜਪਜੀ ਸਾਹਿਬ ਯਾਦ ਕਰ ਸਕਦਾ। ਸਾਧ ਸੰਗਤ, ਸਾਡਾ ਉਪਰਾਲਾ ਨਹੀਂ ਹੈ, ਅਸੀਂ ਉੱਦਮ ਨਹੀਂ ਕਰਦੇ। ਜੇ ਨਾਨਕ ਹੋਸੀ ਭੀ ਸੱਚ ਤੱਕ ਅਨਪੜ੍ਹ ਨੂੰ ਵੀ ਯਾਦ ਹੋ ਸਕਦਾ ਹੈ, ਤੇ ਕੇਤੀ ਛੁੱਟੀ ਨਾਲ ਤੱਕ ਵੀ ਅਨਪੜ੍ਹ ਨੂੰ ਯਾਦ ਹੋ ਸਕਦਾ ਹੈ, ਪੜ੍ਹਿਆਂ ਲਿਖਿਆਂ ਨੂੰ ਵੀ ਯਾਦ ਹੋ ਸਕਦਾ ਹੈ, ਅਨਪੜ੍ਹਾਂ ਨੂੰ ਵੀ ਯਾਦ ਹੋ ਸਕਦਾ ਹੈ। ਕਹਿੰਦੇ ਸੀ ਇੱਕ ਇੱਕ ਅੱਖਰ ਬਾਣੀ ਦਾ ਯਾਦ ਕਰੋ, ਬਹੁਤ ਯਾਦ ਹੋ ਜਾਂਦੀ ਹੈ। ਪਰ ਇਹ ਜਪਜੀ ਸਾਹਿਬ ਦਾ ਪਾਠ ਗੁਰੂ ਸਾਹਿਬ ਲਈ ਗੁਰੂ ਦੇ ਪ੍ਰਾਣ ਸਨ, ਕਿਉਂਕਿ ਇਹ ਦ੍ਰਿਸ਼ ਉਹੋ ਜਿਹਾ ਕੁਦਰਤੀ ਬਣ ਗਿਆ, ਸਾਹਮਣੇ ਵਿੱਚ ਘਰ ਪਿੱਪਲ ਆ, ਥੜਾ ਬਣਿਆ, ਏਦਾਂ ਹੀ ਚੌਂਕ ਸੀ, ਬੋਹੜ ਸੀ, ਬੋਹੜ ਤੇ ਥੜਾ ਬਣਿਆ ਸੀ, ਉੱਥੇ ਥੜੇ ਤੇ ਮਹਾਰਾਜ ਬੈਠੇ ਸਨ। ਤੇਗ ਤਿੱਖੀ ਹੋ ਗਈ, ਚਾਂਦਨੀ ਚੌਂਕ ਦੇ ਵਿੱਚ ਆਵਾਜ਼ ਗੂੰਜ ਰਹੀ ਹੈ, ਉਹ ਆਵਾਜ਼ ਜਪਜੀ ਸਾਹਿਬ ਦੇ ਪਾਠ ਦੀ ਹੈ, ਉਹ ਆਵਾਜ਼ ਕਿਸੇ ਹੋਰ ਦੀ ਨਹੀਂ, ਉਹ ਨੌਵੀਂ ਸਰਕਾਰ guru teg bahder ji ਦੀ ਹੈ। ਸਭ ਨੂੰ ਪਤਾ ਹੈ ਕਿ ਪਾਠ ਪੂਰਾ ਹੋਏਗਾ, ਤਲਵਾਰ ਚੱਲੇਗੀ।
ਅੰਤਮ ਬੋਲ ਗੁਰੂ ਤੇਗ ਬਹਾਦਰ ਦੇ ਮੁਖ ਦੇ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇੱਕ ਵਾਰੀ ਪੜ੍ਹ ਲਓ, ਆਉਂਦਾ ਹੀ ਹੋਣਾ, ਗੱਜ ਕੇ ਪੜ੍ਹਦੇ ਹੋ ਸਾਧ ਸੰਗਤ। ਜਿਨੀ ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਆ ਲਾਸਟ ਬੋਲ ਸੀ ਮਹਾਰਾਜ ਦੇ ਮੁਖ, ਇਹਦੇ ਤੋਂ ਬਾਅਦ ਕੁਛ ਨਹੀਂ ਬੋਲੇ ਮਹਾਰਾਜ। ਸਿਰ ਨੀਵਾਂ ਕੀਤਾ, ਉਹਨਾਂ ਅੱਗੇ ਨਹੀਂ ਨੀਵਾਂ ਕੀਤਾ, ਜੱਲਾਦਾਂ ਅੱਗੇ, ਨੌਰੰਗੇ ਅੱਗੇ ਨਹੀਂ। ਬਾਣੀ ਦਾ ਪਾਠ ਪੂਰਾ ਹੋ ਗਿਆ ਤਾਂ ਸਿਰ ਨੀਵਾਂ ਕੀਤਾ। ਸਿਰ ਨੀਵਾਂ ਕੀਤਾ, ਜੱਲਾਦ ਨੇ ਤੇਗ ਚਲਾਈ, ਸਾਧ ਸੰਗਤ ਜੀ ਸੀਸ ਉਤਰ ਗਿਆ। ਪਰ ਇੱਕ ਬਚਨ ਗੁਰਪ੍ਰਤਾਪ ਸੂਰਜ ਗ੍ਰੰਥ 'ਚ ਲਿਖਿਆ, ਕਹਿੰਦੇ ਮਹਾਰਾਜ ਨੇ ਭਾਈ ਜੈਤੇ ਨੂੰ ਕਿਹਾ ਸੀ, ਭਾਈ ਜੈਤੇ ਤੂੰ ਚੌਂਕ ਵਿੱਚ ਬੈਠ ਜਾਣਾ, ਸਾਡਾ ਸੀਸ ਧਰਤੀ ਤੇ ਨਹੀਂ ਡਿੱਗੇਗਾ, ਸਾਡਾ ਸੀਸ ਤੇਰੀ ਝੋਲੀ ਵਿੱਚ ਆ ਜਾਏਗਾ। ਕਿਉਂਕਿ ਸੀਸ ਅਨੰਦਪੁਰ ਸਾਹਿਬ ਲੈ ਕੇ ਜਾਣਾ ਸੀ। ਕਈ ਤਰਕ ਕਰਦੇ ਆ ਕਿ ਜੇ ਸੀਸ ਉੱਡ ਕੇ ਜੈਤੇ ਦੀ ਝੋਲੀ 'ਚ ਚਲੇ ਗਿਆ ਤੇ ਫਿਰ ਸੀਸ ਉੱਡ ਕੇ ਅਨੰਦਪੁਰ ਕਿਉਂ ਨਹੀਂ ਚਲੇ ਗਿਆ? ਇਹ ਤਰਕ ਬਿਲਕੁਲ ਗਲਤ ਹੈ, ਕਿਉਂਕਿ ਰਸਤੇ ਵਿੱਚ ਪੰਜ ਪੜਾਅ ਹੋਏ ਆ। ਉਹਨਾਂ ਪੰਜ ਪੜਾਵਾਂ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਭਾਈ ਜੈਤਾ ਜੀ ਲੈ ਕੇ ਗਏ ਆ ਤੇ ਹੁਣ ਆਪਣਾ ਸਮਾਂ ਸੰਪੂਰਨ ਹੋ ਗਿਆ ਹੈ। ਉੱਥੇ ਉਹ ਸਿੱਖ ਬੈਠੇ ਸੀ ਜਿਹੜੇ ਬਹੁਤ ਗਰੀਬ ਸਨ, ਲੰਮੇ ਸਮੇਂ ਤੋਂ ਗੁਰੂ ਤੇਗ ਬਹਾਦਰ ਜੀ ਨੂੰ ਯਾਦ ਕਰ ਰਹੇ ਸੀ ਵੀ ਸਤਿਗੁਰੂ ਲੰਘਦੇ ਲੰਘਦੇ ਕਿਤੇ ਸਾਡੇ ਘਰ ਵੀ ਚਰਨ ਪਾ ਦਿਓ। guru teg bahder sahib ਦਾ ਸੀਸ ਉੱਥੋਂ ਲੰਘ ਕੇ ਗਿਆ ਸਾਧ ਸੰਗਤ ਜੀ। ਭਾਈ ਜੈਤਾ ਲੈ ਕੇ ਗਿਆ, ਸੀਸ ਉੱਡ ਕੇ ਸਿੱਧਾ ਅਨੰਦਪੁਰ ਕਿਵੇਂ ਜਾਂਦਾ? ਗੱਲ ਕਰਨ ਲੱਗਿਆਂ ਵੀ ਸੋਚਣਾ ਚਾਹੀਦਾ। ਇਹ ਉਹ ਬੰਦੇ ਗੱਲਾਂ ਕਰਦੇ ਨੇ ਜਿਨ੍ਹਾਂ ਨੂੰ ਇਤਿਹਾਸ ਦੀ ਜਾਣਕਾਰੀ ਨਹੀਂ ਹੁੰਦੀ। ਸੋ ਪੰਜ ਥਾਵਾਂ ਤੇ ਮਹਾਰਾਜ ਦਾ ਸੀਸ ਪੜਾਅ ਕਰਦਾ ਹੋਇਆ ਭਾਈ ਜੈਤਾ ਅਨੰਦਪੁਰ ਵਿੱਚ ਲੈ ਕੇ ਗਿਆ ਹੈ। ਮਹਾਰਾਜ ਕਲਗੀਧਰ ਜੀ ਨੇ ਆਪ ਆਪਣੇ ਪਿਤਾ ਜੀ ਦੇ ਸੀਸ ਦਾ ਸੰਸਕਾਰ ਕੀਤਾ। ਕੇਵਲ ਗੁਰੂ ਤੇਗ ਬਹਾਦਰ ਸਾਹਿਬ ਐਸੇ ਹਨ ਜਿਨ੍ਹਾਂ ਦੇ ਧੜ ਦਾ ਕਿਤੇ ਤੇ ਸਿਰ ਦਾ ਕਿਤੇ ਸੰਸਕਾਰ ਹੋਇਆ।